ਇਤਰ ਦੇ ਤੇਲ ਲੱਗੇ ਤੇ ਵਾਂਗ ਘਾਸ ਦੇ ਸੜਦੀਆਂ ਵੇਖੀਆਂ ਮੈਂ। ਛੱਜੂ ਰਾਮਾ ਵੇ, ਛੱਜੂ ਰਾਮਾ, ਜੋ ਸੂਰਤਾਂ ਛੱਡ ਜਹਾਨ ਗਈਆਂ, ਤੇ ਫਿਰ ਪਿੰਡ ਨਾ ਵੜਦੀਆਂ ਵੇਖੀਆਂ ਮੈਂ। ਹੋ ਬੋਲ ਮਿੱਟੀ ਦਿਆ ਬਾਵਿਆ, ਤੇਰੇ ਦੁੱਖਾਂ ਨੇ ਮਾਰ ਮੁਕਾ ਲਿਆ, ਮੇਰਾ ਸੋਹਣਾ ਮਾਹੀ ਆ ਜਾਈ ਹੋ। ਹੋ ਮਿੱਟੀ ਦਾ ਮੈਂ ਬਾਵਾ ਬਣਾਇਆ, ਮਿੱਟੀ ਦਾ ਮੈਂ ਬਾਵਾ ਬਣਾਇਆ, ਉੱਤੇ ਚਾੜ ਦੇਨੀ ਆਂ ਖੇਸੀ। ਵਤਨਾਂ ਵਾਲੇ ਮਾਣ ਕਰਨ, ਕੀ ਮੈਂ ਮਾਣ ਕਰਾਂ ਪਰਦੇਸੀ, ਮੇਰਾ ਸੋਹਣਾ ਮਾਹੀ ਆ ਜਾਈ ਹੋ। ਓ ਮਾਂ ਧੀ ਨੂੰ ਮੱਤਾਂ ਦੇਂਦੀ, ਤੂੰ ਮਾਇਆ ਵਿੱਚ ਮੋਈ ਨੀ, ਤੈਨੂੰ ਲੱਜ ਕਿਸੇ ਦੀ ਨਾਹੀ, ਮੂੰਹ ਥੀ ਲੈ ਗਈ ਲੋਈ ਨੀ। ਸਾਹਿਬ ਦਾ ਦਰਵਾਜ਼ਾ ਨੀਵਾਂ, ਤੂੰ ਪਗੜੀ ਉਚਿਆਈ ਨੀ। ਸ਼ਾਮ ਸਵੇਰੇ ਗਾਫਲ ਕੁੜੀਏ, ਸੁੱਤਿਆਂ ਰਹਿਣ ਵਿਹਾਈ ਨੀ। ਕੀ ਹੋਇਆ, ਕੀ ਹੋਇਆ ਤੈਨੂੰ, ਚਰਖੇ ਤੰਦ ਨਾ ਪਾਈ ਨੀ। ਬਣ ਬੈਠੀ ਪੰਜ ਫੂਲਾ ਰਾਣੀ, ਘਰ ਵਿੱਚ ਹੁਕਮ ਚਲਾਇਆ ਨੀ। ਨੌ ਦਰਵਾਜ਼ੇ ਮਹਿਲ ਤੇਰੇ ਦੇ, ਉੱਚਾ ਬਹੁਤ ਬਣਾਇਆ ਨੀ। ਜੱਸ ਕੋਲੋਂ ਤੂੰ ਕੋਠਾ ਲੀਤਾ, ਕਾਗਜ਼ ਨਹੀਂ ਕਰਵਾਇਆ ਨੀ। ਨਦੀ ਕਿਨਾਰੇ ਢਾਹ ਹਮੇਸ਼ਾ, ਕੰਧ ਰੇਤ ਦੀ ਪਾਈ ਨੀ। ਸ਼ਾਮ ਸਵੇਰੇ ਗਾਫਲ ਕੁੜੀਏ, ਸੁੱਤਿਆਂ ਰਹਿਣ ਵਿਹਾਈ। ਤੇ ਕਿਉਂ ਨੀ ਬੋਲਦਾ ਪੂਰਾ, ਕਿਉਂ ਨੀ ਤੋਲਦਾ, ਹਾਏ ਦਿਲਾਂ ਦੀ ਕੁੰਡੀ ਨੂੰ ਵੈਰੀਆ ਨੀ ਖੋਲਦਾ। ਬੋਲ ਮਿੱਟੀ ਦਿਆ ਓ ਬਾਵਿਆ, ਕਿਉਂ ਨੀ ਬੋਲਦਾ ਪੂਰਾ, ਕਿਉਂ ਨੀ ਤੋਲਦਾ, ਹਾਏ ਦਿਲਾਂ ਦੀ ਕੁੰਡੀ ਨੂੰ ਵੈਰੀਆ ਨੀ ਖੋਲਦਾ। ਬੋਲ ਮਿੱਟੀ ਦਿਆ, ਬੋਲ ਮਿੱਟੀ ਦਿਆ, ਬੋਲ ਮਿੱਟੀ ਦਿਆ।